PGI ਦੇ ਵਿੱਚ ਕੰਟਰੈਕਟ ਕਰਮਚਾਰੀਆਂ ਦੀ ਹੜਤਾਲ ਦਾ ਅੱਜ ਦੂਸਰਾ ਦਿਨ ਹੈ ਤੇ ਇਸ ਹੜਤਾਲ ਦਾ ਸਭ ਤੋਂ ਜ਼ਿਆਦਾ ਖਾਮਿਆਜ਼ਾ ਭੁਗਤਣਾ ਪੈ ਰਿਹਾ ਹੈ ਮਰੀਜ਼ਾਂ ਨੂੰ, ਜੋ ਕਿ ਕਾਫੀ ਦੂਰ ਦੂਰ ਤੋਂ ਇੱਥੇ ਇਲਾਜ ਕਰਾਉਣ ਦੇ ਲਈ ਪਹੁੰਚੇ ਹੋਏ ਨੇ। ਉੱਥੇ ਹੀ ਮਰੀਜ਼ਾਂ ਅਤੇ ਉਹਨਾਂ ਦੇ ਨਾਲ ਆਏ ਲੋਕਾਂ ਦਾ ਕਹਿਣਾ ਹੈ ਕਿ ਅਜਿਹੀ ਹੜਤਾਲ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਦੇ ਕਾਰਨ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ।
ਨਹੀਂ ਹੋਣੀ ਚਾਹੀਦੀ, ਮਰੀਜ਼ ਬਹੁਤ ਪਰੇਸ਼ਾਨ ਹੈ, ਬਹੁਤ ਪਰੇਸ਼ਾਨੀ ਹੈ ਮਰੀਜ਼ਾਂ ਨੂੰ, ਇੰਨੀ ਤਕਲੀਫ 'ਚ ਮਰੀਜ਼ ਪਰੇਸ਼ਾਨ ਹੋ ਕੇ ਜਾ ਰਹੇ ਹੈ, ਕਿਆ ਫਾਇਦਾ।
ਪਰੇਸ਼ਾਨੀ ਆ ਰਹੀ ਹੈ ਮਾਤਾ ਜੀ ਨੂੰ ਇੱਥੇ ਲਈ ਬੈਠੇ ਹਾਂ। ਹਾਲੇ ਤੱਕ ਕੋਈ ਉਹ ਨਹੀਂ। ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਅਸੀਂ ਆਪ ਖੁਦ ਬਾਹਰੋਂ ਆਏ ਹਾਂ ਜੀ। ਸਾਨੂੰ ਹੋ ਗਿਆ ਜੀ ਘੰਟਾ ਘੰਟਾ ਕੁ ਹੋ ਗਿਆ ਜੀ।
ਮਰੀਜ਼ ਜਿਹੜੇ ਬੜੇ ਪਰੇਸ਼ਾਨ ਹੋ ਰਹੇ ਆ, ਦੂਰੋਂ ਦੂਰੋਂ ਤੋਂ ਆ ਰਹੇ ਆ, ਆ ਕੇ ਅਪਾਇੰਟਮੈਂਟ ਲਈ ਵੀ ਜਾਂਦੇ, ਆ ਕੇ ਪਰੇਸ਼ਾਨ ਹੋ ਕੇ ਮੁੜ ਰਹੇ ਆ, ਖੱਜਲ ਖੁਆਰ ਹੋ ਰਹੇ ਆ। ਤਾਂ ਆਉਣਾ ਹੀ ਬੜਾ ਮੁਸ਼ਕਿਲ ਆ ਚੰਡੀਗੜ੍ਹ।
चाहिए उरा बहुत परेशान है मरीज, बहुत परेशान है। कोई स्ट्रेचर नहीं है उरा और स्ट्रेचर भी नहीं है, पूरे स्ट्रेचर नहीं हो रहे हैं, कोई पार्किंग की सुविधा नहीं है।
ਹੜਤਾਲ ਨਹੀਂ ਹੋਣੀ ਚਾਹੀਦੀ।
नहीं होनी चाहिए हड़ताल।
ਪਰੇਸ਼ਾਨੀ ਤਾਂ ਜਿੱਦਾਂ ਬੈਠ ਸਟ੍ਰੈਚਰ ਲਿਜਾਣ ਨੂੰ ਥਾਂ ਨਹੀਂ ਹੈਗੀ ਜੀ। ਬਹੁਤ ਬਾਹਰ ਪਿਆ ਜੀ, ਦੇਖੋ ਜੀ। ਇੰਨੀ ਭੀੜ ਆ ਅੰਦਰ ਜੀ, ਇੰਨੇ ਸਾਰੇ ਗੇਟ ਬੰਦ, ਇੰਨਾ ਬੁਰਾ ਹਾਲ ਹੈ ਜੀ।
ਦੱਸ ਦਈਏ ਕਿ ਕਰਮਚਾਰੀ ਯੂਨੀਅਨ ਦੇ ਪਦਾਧਿਕਾਰੀ ਦੀ ਗ੍ਰਿਫਤਾਰੀ ਤੋਂ ਨਾਰਾਜ਼ PGI ਦੇ ਕੰਟਰੈਕਟ ਕਰਮਚਾਰੀ ਬੁੱਧਵਾਰ ਨੂੰ ਸਵੇਰੇ ਹੜਤਾਲ ਤੇ ਚਲੇ ਗਏ ਸਨ, ਜਿਸ ਦੇ ਚੱਲਦੇ ਹੜਤਾਲ ਤੇ ਚਲੇ ਜਾਣ ਦੇ ਕਾਰਨ PGI ਦੀ ਵਿਵਸਥਾ ਪੂਰੀ ਤਰ੍ਹਾਂ ਦੇ ਨਾਲ ਧਵਸਤ ਹੋ ਗਈ ਤੇ ਉੱਥੇ ਹੀ ਅੱਜ ਹੜਤਾਲ ਦੇ ਦੂਸਰੇ ਦਿਨ ਵੀ ਮਰੀਜ਼ਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਗਬਾਣੀ ਟੀਵੀ ਦੇ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।